नए साल के आगमन पर दूरी पुलिस के द्वारा फ्लैग मार्च निकाला गया जय फ्लैग मार्च डीएसपी दफ्तर संगरूर वाली कोठी से शुरू होकर सदर बाजार पुरानी अनाज मंडी लोहा बाजार दूरी रेलवे स्टेशन बस स्टैंड से होते हुए वापस संगरूर वाली कोठी पर आकर समाप्त हुआ इस मौके पर डीएसपी सुखदेव सिंह ने मीडिया से बात करते हुए कहा कि नए साल के आगमन पर यह फ्लैग मार्च निकाला गया है उन्होंने बुरे आंसरों दोस्तों को कड़ी चेतावनी देते हुए कहा कि वह अपनी ਮਾੜੀ ਹਰਕਤਾਂ ਸੇ ਬਾਜ ਆਏ ਉਹਨੇ ਕਿਸੇ ਵੀ ਕੀਮਤ ਪਰ ਬਖਸ਼ਿਆ ਨਹੀਂ ਜਾਏਗਾ ਇਸ ਮੌਕੇ ਪਰ ਉਹਨਾਂ ਨੇ ਕਿਹਾ ਕਿ ਸ਼ਹਿਰ ਕੇ ਬਿਨਾ ਕਾਗਜ਼ਾਤ ਜਾਂ ਬਿਨਾ ਨੰਬਰ ਕੇ ਚੱਲਨੇ ਵਾਲੋਂ ਦਾ ਅਨੁਸਰਣ ਕੀਤਾ ਜਾਂਦਾ ਹੈ ਉਹਨਕੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਨਵੇਂ ਸਾਲ ਦੀ ਪੂਰਵ ਸੰਧਿਆ ਤੇ ਤੁਹਾਨੂੰ ਸਾਰਿਆਂ ਨੂੰ ਸ਼ਹਿਰ ਨਿਵਾਸੀਆਂ ਨੂੰ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤਾਂ ਅੱਜ ਦੇ ਫਲੈਗ ਮਾਰਚ ਦਾ ਇੱਕੋ ਇੱਕ ਮਕਸਦ ਹੈ ਕਿ ਨਵੇਂ ਸਾਲ ਦੀ ਆਮਦ ਸਾਰਿਆਂ ਵਾਸਤੇ ਸੁਖਮਈ ਹੋਵੇ ਤਾਂ ਅੱਜ ਦੇ ਜਿਹੜੇ ਰਾਤ ਦੇ ਜਸ਼ਨ ਨੇ ਨਵੇਂ ਸਾਲ ਦੇ سلسلے ਚ ਸਹੀ ਤਰੀਕੇ ਨਾਲ ਸਾਰੇ ਖੁਸ਼ੀ-ਖੁਸ਼ੀ ਮਨਾਣ ਜੇ ਕੋਈ ਸ਼ਰਾਰਤੀ ਅਨਸਰ ਕੋਈ ਇਸ ਤਰੀਕੇ ਦਾ ਕਿਸੇ ਦਾ ਮਨਸੂਬਾ ਹੁੰਦਾ ਉਹਨੂੰ ਚੈੱਕ ਕਰਨਾ ਤਾਂ ਜੇ ਕੋਈ ਇਦਾਂ ਦੇ ਸਾਡੇ ਨੋਟਿਸ ਚੰਦਰੀ ਤੋਂ ਦੇ ਖਿਲਾਫ ਕਾਰਵਾਈ ਕਰਨੀ ਤਾਂ ਇਹਦੇ ਚੱਲਦੇ ਅਸੀਂ ਸਭ ਤੋਂ ਪਹਿਲਾਂ ਫਲੈਗ ਮਾਰਚ ਰੱਖਿਆ ਜਿਹੜੇ ਕੋਈ ਸ਼ਰਾਰਤੀ ਏਰੀਆ ਲੱਗਦੇ ਨੇ ਸਾਨੂੰ ਉਹਨਾਂ ਦੀ ਸਰਚ ਆਪਰੇਸ਼ਨ ਕਰਾਂਗੇ ਅਸੀਂ ਜਿੱਥੇ ਵੀ ਕੋਈ ਸ਼ਰਾਰਤੀ ਅਨਸਰ ਮਿਲਦਾ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਇਸੇ ਤਰੀਕੇ ਨਾਲ ਨਾਈਟ ਡੋਮੀਨੇਸ਼ਨ ਦੇ ਅਸੀਂ ਪਲਾਨ ਕੀਤੇ ਹੋਏ ਨੇ ਜਿੱਥੇ-ਜਿੱਥੇ ਕੋਈ ਨਵੇਂ ਸਾਲ ਦੇ ਜਸ਼ਨ ਮਨਾਏ ਜਾਣੇ ਨੇ ਉੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਤਾ ਜੋ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਹੋਵੇ ਸਰ ਇਹ ਫਰੈਗਮਾ ਚ ਕੱਢਿਆ ਗਿਆ ਕਿੰਨੀਆਂ ਪੁਲਿਸ ਟੁਕੜੀਆਂ ਪਾਰਟੇ ਬਣेंगी ਇਥੇ ਸਾਡੇ ਕੋਲ 2 ARP ਟੀਮਾਂ ਨੇ ਇਸ ਤੋਂ ਇਲਾਵਾ ਸਬ ਡਿਵੀਜ਼ਨ ਦੀ ਫੋਰਸ ਹੈ ਕਰੀਬ 150 ਦੇ ਕਲੀਫ ਅਸੀਂ ਮੁਲਾਜ਼ਮ ਨੇ ਜਿਹੜੇ ਹੋ ਮੋਬਲਾਈਜ਼ ਕੀਤੇ ਨੇ ਸਰ ਲੋਕਾਂ ਨੂੰ ਕੀ ਸੰਦੇਸ਼ ਦੇਵੋ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹਣਾ ਤੇ ਬਾਕੀ ਇੱਕ ਚੰਗੇ ਸ਼ਹਿਰੀ ਹੋਣ ਦਾ ਸਬੂਤ ਦੇਣਾ ਚਾਹੀਦਾ ਆਪਾਂ ਨੂੰ ਕਾਨੂੰਨ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਅਤੇ ਮਾੜੇ ਕੰਮਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਤਾਂ ਇਹ ਹੀ ਮੇਰਾ ਸੰਦੇਸ਼ ਹੈ ਆਪਣੇ ਰੂਲ ਐਂਡ ਰੈਗੂਲੇਸ਼ਨ ਨੂੰ ਪਾਲਣਾ ਕਰਦੇ ਹੋਏ ਵਧੀਆ ਸ਼ਹਿਰੀਪਨ ਨੂੰ ਬਣਨਾ ਚਾਹੀਦਾ ਸਰ ਜਿਹੜੇ ਅੱਜ ਕੱਲ ਮੂੰਹ ਮੂੰਹ ਤੇ ਮਾਸਕ ਲਗਾ ਕੇ ਮੋਟਰਸਾਈਕਲ ਜਿਹੜੀ ਵਾਰਾ ਗੱਡੀ ਕਰਦੇ ਨੇ ਤੇ ਕਿਸ ਤਰ੍ਹਾਂ ਸਕੰਜਾ ਕੱਟਿਆ ਜਾਵੇਗਾ ਇੱਥੇ ਸਾਡੀ ਸਪੈਸ਼ਲ ਆਪਰੇਸ਼ਨ ਚੱਲਦੇ ਰਹਿੰਦੇ ਨੇ ਜੇ ਕੋਈ ਇਦਾਂ ਦਾ ਲੱਗਦਾ ਆਮ ਤੌਰ ਤੇ ਧੁੰਦ ਦਾ ਮੌਸਮ ਕਰਕੇ ਠੰਡ ਕਰਕੇ ਵੀ ਲੋਕ ਲਗਾ ਲੈਂਦੇ ਨੇ ਲੇਕਿਨ ਜਿੱਥੇ ਸਾਨੂੰ ਸ਼ੱਕੀ ਲੱਗਦੇ ਨੇ ਜਾਂ ਟ੍ਰਿਪਲ ਰਾਈਡਰ ਲੱਗਦੇ ਨੇ ਉਹਨਾਂ ਦੇ ਮਾਸਕ ਤਰਵਾ ਕੇ ਅਸੀਂ ਪਾਇਆ ਸਾਫ ਤੇ ਜਿਹੜੇ ਸਾਡੇ ਇੰਟੈਲੀਜੈਂਸ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਸਾਡੇ ਐਪ ਨੇ ਉਹਨਾਂ ਤੇ ਚੈੱਕ ਕਰਦੇ ਆ ਤੇ ਕਈ ਵਾਰੀ ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਹੁੰਦਾ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਵੀ ਕਰਦੇ ਮਾਰੇ ਅਨਸਰ ਨੂੰ ਕੀ ਚੇਤਾਵਨੀ ਆ ਤੁਹਾਡੇ ਕੋਲੋਂ ਮਰਡੇ ਅਨਸਵਾਸਤੇ ਅੱਜ ਜਿਦਾ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਵੱਲੋਂ ਆਪਣੇ ਪੰਜਾਬ ਪੁਲਿਸ ਵੱਲੋਂ ਇੱਕ ਸਪੈਸ਼ਲ ਸੰਦੇਸ਼ ਵੀ ਅਸੀਂ ਦਿੱਤਾ ਕਿ ਜਿਹੜਾ ਵੀ ਕੋਈ ਸ਼ਰਾਰਤ ਕਰੇਗਾ ਉਹਦੇ ਵਾਸਤੇ ਅੱਜ ਥਾਣਿਆਂ 'ਚ ਫ੍ਰੀ ਐਂਟਰੀ ਹੈ ਤੇ ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਥੈਂਕ ਯੂ ਬਾਕੀ ਥੈਂਕ ਯੂ